ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਚੈਨਲ ਨੂੰ subscribe ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ share ਕਰ ਦਿਓ ਤੇ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਨੋਟੀਫਿਕੇਸ਼ਨਸ ਮਿਲਦੀਆਂ ਰਹਿਣ। ਸੋ ਆਜੋ ਆਪਾਂ ਗੱਲ ਕਰਦੇ ਹਾਂ। ਆਹ ਆਪਾਂ ਤਰ ਬੱਤਰ ਵਾਲਾ ਰੌਣੀ ਕਰਕੇ ਝੋਨਾ ਦੀ ਸਿੱਧੀ ਬਿਜਾਈ ਕੀਤੀ ਸੀ। ਇਹਦੇ ਵਿੱਚ ਸਿਰਫ ਜਦੋਂ ਆਪਾਂ ਬਿਜਾਈ ਕੀਤੀ ਸੀ ਉਸ ਟਾਈਮ ਇੱਕ ਸਟੰਪ ਸਪਰੇਅ ਦੀ ਕੀਤੀ ਸੀਗੀ, ਉਸ ਤੋਂ ਬਾਅਦ ਹੋਰ ਇਹਨੂੰ ਕੁਝ ਨਹੀਂ ਕੀਤਾ। ਜੇਕਰ ਯੂਰੀਆ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕਿਸ਼ਤਾਂ ਦੋ ਕਿਸ਼ਤਾਂ ਪਾ ਚੁੱਕੇ ਹਾਂ ਹੁਣ ਆਪਾਂ ਪੰਦਰਾਂ ਪੰਦਰਾਂ ਕਿਲੋ ਦੀਆਂ, ਪਰ ਏਕੜ ਦੇ ਹਿਸਾਬ ਨਾਲ ਪੰਦਰਾਂ ਕਿਲੋ, ਤਕਰੀਬਨ ਤੀਹ ਕਿਲੋ ਯੂਰੀਆ ਨੂੰ ਪਾ ਪਾਤੀ ਆ। ਸੋ ਇਹਦੇ ਵਿੱਚ ਉਹ ਨਦੀਨ ਕਾਫੀ ਹੋ ਗਏ ਸੀਗੇ। ਆਹ ਤੁਹਾਨੂੰ ਦਿਖਾਉਣਾ, ਦੇਖੋ ਵਿੱਚੇ ਜੰਤਰ ਕੁਛ ਮੁਰਕ ਵੀ ਥੋੜ੍ਹੀ ਥੋੜ੍ਹੀ ਹੋ ਗਈ ਸੀ ਵਿੱਚ, ਤੇ ਭਮੀਰੀ ਘਾਹ ਜਿਹਨੂੰ ਕਹਿੰਦੇ ਨੇ ਆਪਾਂ, ਤੇ ਹੋਰ ਵੀ ਕਾਫੀ ਸਾਰੇ ਨਦੀਨ ਹੋ ਗਏ ਸੀਗੇ। ਸੋ ਇਹਦੇ ਵਿੱਚ ਅੱਜ ਆਪਾਂ ਸਪਰੇਅ ਕਰ ਰਹੇ ਹਾਂ ਆਹ ਜਿਹੜਾ ਯੂ ਪੀ ਐਲ ਦਾ, ਜਿਹਨੂੰ ਆਪਾਂ ਡੱਡੂ ਜੀ ਕਹਿ ਸਕਦੇ ਕਹਿ ਦਿੰਦੇ ਹਾਂ ਆਪਣੇ ਪਿੰਡਾਂ 'ਚ, ਜਾਂ ਆਪਾਂ ਭਮੱਕੜ ਜਿਹਾ ਕਹਿ ਦਿੰਦੇ ਹਾਂ। ਹਰੇਕ ਪਿੰਡ 'ਚ ਇਹਦੇ ਵੱਖਰੇ ਵੱਖਰੇ ਨਾਮ ਹੈ। ਸੋ ਇਹਦੇ ਨਾਲ ਸਪਰੇਅ ਕਰ ਰਹੇ ਹਾਂ, ਬਹੁਤ ਵਧੀਆ ਸਪਰੇਅ ਕਰਦਾ, ਪੂਰੇ ਥੱਲੇ ਫੁਹਾਰੇ ਕਰਕੇ ਤੇ ਕੱਲਾ ਕੱਲਾ ਫੁਹਾਰਾ ਇੱਕ ਨਦੀਨ ਤੇ ਉਹਦੀ ਸਪਰੇਅ ਪੈਂਦੀ ਆ। ਸਪਰੇਅ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸਪਰੇਅ ਦੇ ਵਿੱਚ ਆਪਾਂ ਕਰ ਰਹੇ ਹਾਂ ਰਾਈਸਟਾਰ ਤੇ ਨੋਮਨੀ ਗੋਲਡ, ਦੋ ਸਪਰੇਆਂ ਦੋਵੇਂ ਮਿਕਸ ਕਰਕੇ ਇਹਦੇ ਵਿੱਚ ਆਪਾਂ ਕਰ ਰਹੇ ਹਾਂ ਤਾਂ ਜੋ ਸਾਰਾ ਨਦੀਨ ਆ ਜਿਹੜਾ ਉਹ ਖਤਮ ਹੋ ਸਕੇ। ਜਿਹੜੇ ਕਿਸਾਨ ਵੀਰਾਂ ਨੇ ਹਜੇ ਤੱਕ ਨਦੀਨ ਦੀ ਕਾਫੀ ਸਮੱਸਿਆ ਆ ਰਹੀ ਹੈ ਤਾਂ ਉਹ ਨੋਮਨੀ ਗੋਲਡ ਤੇ ਰਾਈਸਟਾਰ ਦੀ ਜ਼ਰੂਰ ਸਪਰੇਅ ਕਰੋ। ਇਹਦੇ ਨਾਲ ਕੀ ਹੈ, ਤੁਹਾਡਾ ਨਦੀਨ ਸਾਰਾ ਖਤਮ ਹੋ ਜਾਊਗਾ। ਤਕਰੀਬਨ ਜੇ ਜੇਕਰ ਤੁਸੀਂ ਅੱਜ ਸਪਰੇਅ ਕਰਦੇ ਆ ਤਾਂ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਨਦੀਨ ਸਾਰਾ ਸੁੱਕ ਜਾਂਦਾ ਵਾਹਨ ਦੇ ਵਿੱਚ ਹੀ। ਇੱਕ ਚੀਜ਼ ਦਾ ਹੋਰ ਥੋੜ੍ਹਾ ਜਿਹਾ ਖਾਸ ਧਿਆਨ ਰੱਖਿਓ ਵੀ ਵਾਹਨ ਦੇ ਵਿੱਚ ਨਮੀ ਜ਼ਰੂਰ ਹੋਣੀ ਚਾਹੀਦੀ ਆ। ਜਿਵੇਂ ਆਹ ਦੇਖੋ, ਥੋੜ੍ਹੀ ਥੋੜ੍ਹੀ ਹਜੇ ਤੁਹਾਡੇ ਜ਼ਿਆਦਾ ਨਹੀਂ ਸੁੱਕਿਆ ਸੀ ਵਾਹਨ, ਅਜੇ ਨਮੀ ਪਈ ਆ ਸੀ। ਸਾਈਡਾਂ 'ਤੇ ਤਾਂ ਕਾਫੀ ਨਮੀ ਪਈ ਆ, ਵਿਚਾਲੇ ਵੀ ਪਈ ਆ ਥੋੜ੍ਹੇ ਥੋੜ੍ਹੇ, ਬਸ ਜ਼ਿਆਦਾ ਬੱਤਰ ਨਹੀਂ ਆਇਆ ਸੀ ਵਾਹਨ। ਤਕਰੀਬਨ ਇੰਨਾ ਕੁ ਸੁੱਕਿਆ ਹੋਵੇ ਕਿ ਤੁਹਾਡਾ ਸਪਰੇਅ ਕਰਨ ਵਾਲਾ ਇਹ ਆਰਾਮਦਾਰ ਨਾਲ ਤੁਰਿਆ ਫਿਰੇ, ਇਹਦੇ ਜ਼ਿਆਦਾ ਲੀਹਾਂ ਨਾ ਪਾਵੇ, ਖੋਭਾ ਨਾ ਹੋਵੇ। ਸੋ ਇਹਦੇ ਨਾਲ ਬਹੁਤ ਵਧੀਆ ਸਪਰੇਅ ਹੁੰਦੀ ਹੈ ਤੇ ਸਾਰਾ ਨਦੀਨ ਵੀ ਖਤਮ ਹੋ ਜੂ ਜੇਕਰ ਨਮੀ ਹੋਊਗੀ ਤਾਂ ਵਾਹਨ ਦੇ ਵਿੱਚ, ਫਿਰ ਸਪਰੇਅ ਨੇ ਦੁੱਗਣਾ ਅਸਰ ਕਰਨਾ। ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ share ਕਰਿਓ, ਚੈਨਲ ਨੂੰ subscribe ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।